ਮਹਾਰਾਜ ਦੇ ਅੱਗੇ ਨਾ ਉਹਨਾਂ ਨੇ ਕਾਫੀ ਜ਼ਿਆਦਾ ਜਹਾਜ਼ ਰੱਖੇ ਹੋਏ ਸੀ, ਛੋਟੇ ਛੋਟੇ ਜਿਹੜੇ ਖਿਡੌਣੇ ਵਾਲੇ ਜਹਾਜ਼, ਅਤੇ ਉਹ ਕਾਫੀ ਪਏ ਹੋਏ।
ਹੂੰ। ਹਾਂਜੀ।
ਅਤੇ ਮੈਂ ਮੱਥਾ ਟੇਕਣ ਤੋਂ ਬਾਅਦ ਮੈਂ ਪੁੱਛਿਆ ਕਹਿੰਦਾ, ਮੈਂ ਕਿਹਾ ਵੀ ਇੰਨੇ ਜਹਾਜ਼ ਇੱਥੇ ਕਿਵੇਂ?
ਹੂੰ।
ਕਹਿੰਦੇ ਜੀ ਇੱਥੇ ਜਹਾਜ਼ ਚੜ੍ਹਦੇ ਆ। ਗੁਰੂ ਸਾਹਿਬ ਨਾਲ ਦੇਖੋ ਕਿੱਡਾ ਵੱਡਾ ਮਜ਼ਾਕ ਅਸੀਂ ਕਰਦੇ ਵੀ ਸੱਚੇ ਪਾਤਸ਼ਾਹ ਵੀ ਆਹ ਤੁਸੀਂ ਨਿੱਕਾ ਜਿਹਾ ਜਹਾਜ਼ ਤੁਸੀਂ ਲੈ ਲਓ ਅਤੇ ਵੱਡੇ ਜਹਾਜ਼ ਦੀ ਜਿਹੜੀ ਆ ਸੀਟ ਸਾਨੂੰ ਦੇ ਦਿਓ।
ਹਾਂ।
ਅਸੀਂ ਰੱਬ ਨੂੰ ਲੱਭਣ ਸੌ ਕਿਲੋਮੀਟਰ ਜਾਂਦੇ ਹਾਂ, ਦੋ ਸੌ ਕਿਲੋਮੀਟਰ ਜਾਂਦੇ ਹਾਂ, ਹੈ ਨਾ, ਹਜ਼ਾਰ ਕਿਲੋਮੀਟਰ ਵੀ ਜਾਂਦੇ ਹਾਂ, ਪਰ ਉਹ ਤਾਂ ਸਭ ਥਾਵਾਂ 'ਤੇ ਆ।
ਹੂੰ। ਬਿਲ ਜੀ। ਇੱਥੇ ਅੜੇ ਕੰਮ ਰਾਸ ਆਉਂਦੇ ਆ, ਪਰ ਗੁਰੂ ਗ੍ਰੰਥ ਸਾਹਿਬ ਤਾਂ ਉਹੀ ਆ। ਜਿਵੇਂ ਮੰਨ ਲਓ ਗਿਆਨ ਤੋਂ ਬਿਨਾਂ ਅੰਨ੍ਹਾ ਮਨੁੱਖ ਆ। ਹੁਣ ਬਹੁਤੀਆਂ ਥਾਵਾਂ ਜਿੱਦਾਂ ਪਹਿਲਾਂ ਵੀ ਤੁਸੀਂ ਗੱਲ ਕਰ ਗਏ ਆ, ਆਪਣੇ ਜੇ ਆਪਾਂ ਸਿੱਖ ਪੰਥ ਦੀ ਗੱਲ ਹੀ ਕਰੀਏ, ਆਪਣੀ ਕੌਮ ਦੇ ਵਿੱਚ ਵੀ ਬਹੁਤਾ ਪੱਖ ਇੱਦਾਂ ਦਾ ਕਿ ਜੇ ਇੱਕ ਪਾਸੇ ਨੂੰ ਤੁਰ ਪਿਆ ਕੰਮ ਤੇ ਅਸੀਂ ਉੱਧਰ ਨੂੰ ਤੁਰੇ ਜਾਣਾ।
ਹੂੰ ਹੂੰ ਹੂੰ
ਗੁਰੂ ਘਰ ਤਾਂ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਵੀ ਆ ਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ।
ਹੂੰ
ਕਈ ਵਾਰੀ ਅਸੀਂ ਆਪਦੇ ਪਿੰਡ ਵਾਲੇ ਗੁਰਦੁਆਰਾ ਸਾਹਿਬ 'ਚ ਇੰਨੀ ਭਾਵਨਾ ਨਾਲ ਗੁਰੂ ਕੋਲੇ ਗਏ ਨਹੀਂ, ਬਾਣੀ ਨਹੀਂ ਪੜ੍ਹੀ ਸੁਣੀ ਨਹੀਂ ਕਦੇ, ਅਤੇ ਅਸੀਂ ਸੌ ਕਿਲੋਮੀਟਰ ਦੂਰ, ਦੋ ਸੌ ਕਿਲੋਮੀਟਰ ਦੂਰ, ਜਿੱਥੇ ਕਿਸੇ ਨੇ ਫਲਾਤਾ ਜੀ ਇਹ ਫਲਾਣੀ ਥਾਂ 'ਤੇ ਸਾਡਾ ਆਹ ਕੰਮ ਰਾਸ ਆਉਂਦਾ।
ਹੂੰ ਹੂੰ
ਜਿਵੇਂ ਹੁਣ ਪਿੱਛੇ ਜੇ ਆਪਾਂ ਚਲੋ ਗੱਲ ਕਰ ਵੀ ਲੈਂਦੇ ਹਾਂ ਨਾ, ਜੇ ਆਪਾਂ ਨਾਂ ਵੀ ਨਾ ਲਈਏ ਤਾਂ ਲੋਕਾਂ ਦੇ ਮੰਨ ਲਓ ਇੱਦਾਂ ਦੇ ਤੋਰ ਹੀ ਚੱਲ ਪਿਆ, ਇੱਥੇ ਅੜੇ ਕੰਮ ਰਾਸ ਆਉਂਦੇ ਆ, ਪਰ ਗੁਰੂ ਗ੍ਰੰਥ ਸਾਹਿਬ ਤਾਂ ਉਹੀ ਆ, ਗੁਰਬਾਣੀ ਉਹੀ ਆ, ਗੁਰੂ ਉਹੀ ਆ।
ਹੂੰ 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 ਇਹ ਹਾਂ, ਇਹ ਵੀ ਭਰਮ ਆ।
ਪਰ ਇਹ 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 ਇੱਕ ਵੱਡਾ ਭਰਮ ਨਹੀਂ।
ਦੇਖੋ ਇਹਦੇ ਵਿੱਚ ਦੋਨੋਂ ਪੱਖ ਨੇ। ਇੱਕ ਤਾਂ ਹੈਗਾ ਜਦੋਂ ਆਪਾਂ ਕਿਸੇ ਆਪਦੇ ਵੀ ਸਾਲ ਬਾਅਦ ਕਿਸੇ ਕੋਈ ਫੰਕਸ਼ਨ ਆਉਂਦਾ ਜਾਂ ਕੋਈ ਦਿਨ ਦਿਨ ਤਿਉਹਾਰ ਆਉਂਦਾ ਕੋਈ, ਹੈ ਨਾ, ਸ਼ਹੀਦੀ ਦਿਹਾੜਾ ਆ ਗਿਆ ਜਿਵੇਂ ਛੋਟੇ ਸਾਹਿਬਜ਼ਾਦਿਆਂ ਦਾ, ਉਹ ਉਹ ਨਾ ਉਹ ਇੱਕ ਧਾਰਮਿਕ ਸਥਾਨਾਂ 'ਤੇ ਉਸ ਮਿੱਥੇ ਸਹਿਮ 'ਤੇ ਜਾਣਾ, ਦਰਸ਼ਨ ਕਰਨੇ, ਕਿਉਂਕਿ ਉਹਨਾਂ ਦਿਨਾਂ 'ਚ ਸਾਡੀ ਭਾਵਨਾ ਬਣੀ ਹੁੰਦੀ ਹੈ, ਹੈ ਨਾ।
ਹੂੰ। ਹਾਂ ਹਾਂ। ਜਾਣਾ। ਹੂੰ। ਭਾਵਨਾ ਬਣੀ ਹੁੰਦੀ ਹੈ।
ਤਾਂ ਉਹ ਜਿਹੜੀ ਇੱਕ ਭਾਵਨਾ ਨਾਲ ਉਸ ਤਰੀਕੇ ਨਾਲ ਜਾਣਾ, ਹੈ ਨਾ, ਉਹ ਇੱਕ ਬੜੀ ਵੱਡੀ ਹੈ ਨਾ ਬਖਸ਼ਿਸ਼ ਆਪਣੇ 'ਤੇ ਕਹਿ ਲਓ, ਇੱਕ ਚੰਗੀ ਗੱਲ ਆ।
ਹੂੰ। ਗੱਲ। ਹੂੰ। ਚੰਗੀ।
ਪਰ ਹਾਂ, ਇਹ ਵੀ ਹੁੰਦਾ ਮੰਨ ਲਓ ਕਈ ਵਾਰੀ ਇਹ ਨਾ ਇੱਕ ਸਾਡੀ ਮਾਨਸਿਕਤਾ ਵੀ ਹੁੰਦੀ ਆ, ਹੈ ਨਾ। ਆਪਾਂ pakhand ਵਾਲੀ ਗੱਲ ਬਾਅਦ 'ਚ ਕਰਦੇ ਹਾਂ, ਪਹਿਲਾਂ ਆਪਾਂ ਇਹ ਇੱਕ ਸਾਡੀ ਮਾਨਸਿਕਤਾ ਵੀ ਹੁੰਦੀ ਹੈ ਕਈ ਵਾਰੀ ਵੀ ਬੰਦੇ ਦੇ ਮਨ 'ਚ ਨਾ ਇੱਕ ਐਂ ਬਣਿਆ ਹੁੰਦਾ ਵੀ ਮੈਂ ਐਂ ਅਰਦਾਸ ਬੇਨਤੀ ਕਰਨੀ ਆ।
ਹੂੰ।
ਦੇਖੋ ਗੁਰੂ ਸਾਹਿਬ ਤਾਂ ਦੇਖੋ ਪਿੰਡ 'ਚ ਵੀ ਉਹੀ ਨੇ, ਪਰ ਇਹ ਹੁੰਦਾ ਵੀ ਮੈਂ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਨੀ ਆ ਜਾਂ ਮੈਂ ਫਲਾਣੀ ਥਾਂ 'ਤੇ ਜਾ ਕੇ ਅਰਦਾਸ ਕਰਨੀ ਆ, ਮੇਰੀ ਫੇਰ ਪੂਰੀ ਹੋਊ।
ਹੂੰ। ਹੂੰ।
ਇੱਕ ਨਿਸ਼ਚਾ ਹੁੰਦਾ ਬੰਦੇ ਦਾ, ਇੱਕ ਇੱਕ ਵਿਸ਼ਵਾਸ ਬਣਿਆ ਹੁੰਦਾ, ਹੈ ਨਾ।
ਹੂੰ। ਹੂੰ। ਬਿਲਕੁਲ ਜੀ।
ਤਾਂ ਜਿਹੜਾ ਸ਼ੁੱਧ ਵਿਸ਼ਵਾਸ ਆ, ਜੇ ਕੋਈ ਮਤਲਬ ਚੰਗਾ ਵਿਸ਼ਵਾਸ, ਉਹ ਇੱਕ ਵੱਖਰੀ ਗੱਲ ਆ।
ਹੂੰ।
ਪਰ ਕੁਝ ਚੀਜ਼ਾਂ ਜਿਹੜੀਆਂ ਨਾ ਅਸੀਂ ਜਿਵੇਂ ਕਰਦੇ ਹਾਂ ਮੰਨ ਲਓ, ਉਹ ਉਹ ਅਸੀਂ ਰੱਬ ਨਾਲ ਵੀ ਚਲਾਕੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਰੱਬ ਨੂੰ ਵੀ ਅਸੀਂ ਨਾ ਇੱਕ ਖਿਡੌਣਾ ਜਿਹਾ ਸਮਝ ਲਿਆ। ਜਿਵੇਂ ਹੁਣ ਮੈਂ ਇੱਕ ਥਾਂ 'ਤੇ ਗਿਆ, ਉੱਥੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਸੀਗੀ ਅਤੇ ਉਹ ਮਹਾਰਾਜ ਦੇ ਅੱਗੇ ਨਾ ਉਹਨਾਂ ਨੇ ਕਾਫੀ ਜ਼ਿਆਦਾ ਜਹਾਜ਼ ਰੱਖੇ ਹੋਏ ਸੀ, ਛੋਟੇ ਛੋਟੇ ਜਿਹੜੇ ਖਿਡੌਣਿਆਂ ਵਾਲੇ ਜਹਾਜ਼, ਅਤੇ ਉਹ ਕਾਫੀ ਪਏ ਹੋਏ।
ਹਾਂ। ਹੂੰ। ਹਾਂਜੀ।
ਅਤੇ ਮੈਂ ਮੱਥਾ ਟੇਕਣ ਤੋਂ ਬਾਅਦ ਮੈਂ ਪੁੱਛਿਆ ਕਹਿੰਦਾ, ਮੈਂ ਕਿਹਾ ਵੀ ਇੰਨੇ ਜਹਾਜ਼ ਇੱਥੇ ਕਿਵੇਂ?
ਹੂੰ।
ਕਹਿੰਦੇ ਜੀ ਇੱਥੇ ਜਹਾਜ਼ ਚੜ੍ਹਦੇ ਆ।
ਮੈਂ ਹੈਰਾਨ ਹੋਇਆ, ਮੈਂ ਕਿਹਾ ਜਹਾਜ਼ ਚੜ੍ਹਦੇ ਵੀ ਕੀ ਏਅਰਪੋਰਟ ਆ ਕੋਈ ਇਹ ਵੀ ਜਹਾਜ਼ ਚੜ੍ਹ? ਕਹਿੰਦੇ ਜੀ ਸੰਗਤ ਇੱਥੇ ਚੜ੍ਹਾਉਂਦੀ ਆ ਜਹਾਜ਼। ਮੈਂ ਕਿਹਾ ਵੀ ਉਹ ਕਾਹਦੇ ਲਈ?
ਹਾਂ
ਕਹਿੰਦੇ ਵੀ ਜਿਨ੍ਹਾਂ ਦਾ ਬਾਹਰ ਬੂਰ ਦਾ ਵੀਜ਼ਾ ਨਹੀਂ ਲੱਗਦਾ, ਉਹ ਇੱਥੇ ਜਹਾਜ਼ ਸੁੱਕ ਜਾਂਦੇ ਆ ਤੇ ਬਾਅਦ 'ਚ ਜਦੋਂ ਵੀਜ਼ਾ ਲੱਗ ਜਾਂਦਾ ਫਿਰ ਜਹਾਜ਼ ਚੜ੍ਹਾਉਂਦੇ ਆ।
ਹਾਂ ਹਾਂ। ਹੁਣ ਹੁਣ ਇੱਥੇ ਸੋਚਣ ਵਾਲੀ ਗੱਲ ਵੇਖੋ, ਇੱਕ ਪਲਾਸਟਿਕ ਦਾ ਖਿਡੌਣਾ ਜਾਂ ਮਜ਼ਾਕ ਹੀ ਅਸੀਂ ਗੁਰੂ ਨਾਲ ਮਜ਼ਾਕ ਹੀ।
ਹੂੰ ਹਾਂ ਹਾਂ ਗੁਰੂ ਸਾਹਿਬ ਗੁਰੂ ਸਾਹਿਬ ਨਾਲ ਦੇਖੋ ਕਿੱਡਾ ਵੱਡਾ ਮਜ਼ਾਕ ਅਸੀਂ ਕਰਦੇ ਵੀ ਸੱਚੇ ਪਾਤਸ਼ਾਹ ਵੀ ਆਹ ਤੁਸੀਂ ਨਿੱਕਾ ਜਿਹਾ ਜਹਾਜ਼ ਤੁਸੀਂ ਲੈ ਲਓ ਤੇ ਵੱਡੇ ਜਹਾਜ਼ ਦੀ ਜਿਹੜੀ ਆ ਸੀਟ ਸਾਨੂੰ ਦੇ ਦਿਓ ਇੱਕ, ਹੈਂ।
ਹਾਂ,
ਤੇ ਵੀ ਇਹ ਇਹ ਗੁਰੂ ਸਾਹਿਬ ਨਾਲ ਦੇਖੋ ਕਿੱਡਾ ਵੱਡਾ ਧੋਖਾ ਹੈਗਾ, ਹੈ ਨਾ।
ਬਿਲਕੁਲ।
ਜਾਂ ਜਿਵੇਂ ਕਹਿ ਤਾ ਵੀ ਫਲਾਨੀ ਥਾਂ 'ਤੇ ਆਹ ਦੁੱਖ ਕੱਟਿਆ ਜਾਂਦਾ, ਫਲਾਨੀ ਥਾਂ 'ਤੇ।
ਹਾਂ
ਦੇਖੋ ਗੁਰੂ ਸਾਹਿਬ ਤਾਂ ਸਾਰੀਆਂ ਥਾਵਾਂ 'ਤੇ ਸਾਰੇ ਦੁੱਖ ਹੀ ਕੱਟਦੇ ਆ, ਹੈ ਨਾ।
ਹਾਂ, ਬਿਲਕੁਲ, ਕੋਈ ਸ਼ੱਕ ਨਹੀਂ ਜੀ।
ਗੁਰਬਾਣੀ ਵਿੱਚ ਇੱਕ ਬਚਨ ਆਇਆ ਵੀ ਊਹਾਂ ਤੋਂ ਜਾਈਏ ਜੋ ਈਹਾਂ ਨਾ ਹੋਏ, ਹੈ ਨਾ।
ਹਾਂਜੀ, ਸਭ ਤੋਂ ਵੱਡੀ ਗੱਲ
ਵੀ ਆਪਾਂ ਦੂਜੀ ਥਾਂ 'ਤੇ ਤਾਂ ਜਾਈਏ ਵੀ ਜੇ ਉਹ ਇੱਥੇ ਹੀ ਨਹੀਂ ਹੈਗਾ, ਹੈ ਨਾ।
ਜੇ ਇੱਥੇ ਨਹੀਂ ਹੈਗਾ।
ਅਸੀਂ ਰੱਬ ਨੂੰ ਲੱਭਣ ਸੌ ਕਿਲੋਮੀਟਰ ਜਾਂਦੇ ਹਾਂ, ਦੋ ਸੌ ਕਿਲੋਮੀਟਰ ਜਾਂਦੇ ਹਾਂ, ਹੈ ਨਾ, ਹਜ਼ਾਰ ਕਿਲੋਮੀਟਰ ਵੀ ਜਾਂਦੇ ਹਾਂ, ਪਰ ਉਹ ਤਾਂ ਸਭ ਥਾਵਾਂ 'ਤੇ ਆ, ਹੈ ਨਾ।
ਹੂੰ, ਬਿਲ ਜੀ, ਸਭ ਥਾਂ ਜਾਈ।
ਤੂੰ ਸਭਨੀ ਥਾਈਂ ਜਿੱਥੇ ਹੋ ਜਾਈਂ। ਗੁਰੂ ਘਰਾਂ ਦੀ ਜਿਹੜੀ ਯਾਤਰਾ ਕਰਨੀ ਜਾਂ ਦੇਖਣ ਜਾਣਾ, ਦੇਖੋ ਉਹਦੇ ਪਿੱਛੇ ਇੱਕ ਨਾ ਜਿਹੜੀ ਜਿਹੜੀ ਕੌਮੀਅਤ ਭਾਵਨਾ ਜਾਂ ਜਿਹੜੀ ਸਿੱਖੀ ਸੋਚ ਆ ਜਿਹੜੀ, ਉਹ ਇਹ ਆ ਵੀ ਦੇਖੋ ਮੈਂ ਮੰਨ ਕੇ ਚਲੋ ਮੈਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਵਾਂ, ਹੈ ਨਾ, ਤਾਂ ਮੈਂ ਜਦੋਂ ਉੱਥੇ ਜਾ ਕੇ ਮੈਂ ਦੇਖਾਂ ਵੀ ਕਿੱਦਾਂ, ਹੈ ਨਾ, ਗੁਰੂ ਸਾਹਿਬ ਇੱਥੇ ਆਏ ਸੀ, ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ।
ਹੂੰ ਹੂੰ, ਬਖਸ਼ਿਸ਼ ਕੀਤੀ।
ਮੈਂ ਜਦੋਂ ਪਹਿਲੀ ਵਾਰੀ ਗਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਉਹ ਗੁਰਦੁਆਰਾ ਸਾਹਿਬ।